ਮਾਂ, ਆ ਲਓ, ਨਾਲੇ ਤੁਸੀਂ ਚਾਹ ਪੀ ਲਓ, ਨਾਲੇ ਮੈਂ ਪੀ ਲੈਣੀ ਆ। ਸਾਰੇ ਕੰਮ ਕਾਰ ਜੇ ਨਿਬੇੜ ਕੇ ਹਟੀ ਸੀ।
ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ।
ਹਾਂ ਮਾਂ, ਦੱਸੋ।
ਰੋਜ਼ ਮੈਂ ਇੱਕ ਗੱਲ ਕਹਿੰਦੀ, ਸੋਨੂੰ ਸੋਹਣੀ ਨਹੀਂ ਲੱਗਦੀ। ਨਾਲੇ ਤੇਰੇ ਬਾਪੂ ਦਾ ਤੈਨੂੰ ਚੰਗਾ ਭਲਾ ਪਤਾ ਹੈ ਵੀ ਕਿੰਨੇ ਅੜਬ ਸੁਭਾਅ ਦਾ ਉਹ। ਮੈਨੂੰ ਸਾਰੀ ਉਮਰ ਲੰਘ ਗਈ ਗਾਲਾਂ ਲੈਂਦੀ ਨੂੰ। ਮੈਨੂੰ ਤਾਂ ਉਹ ਜਿੱਦੇ ਮੈਂ ਕੇਸੀ ਨਹਾ ਲੈਂਦੀ, ਸਿਰ ਨਹੀਂ ਸੁਕਾਉਣ ਦਿੰਦਾ ਸੀਗਾ। ਜੇ ਕੋਈ ਕਿਤੇ ਲੰਘਦਾ ਟੱਪਦਾ ਐ ਕਹਿੰਦਾ ਪਹਿਲਾਂ ਚੁੰਨੀ ਪਾ ਤਾਰ ਤੇ ਓਹਲਾ ਕਰ ਵੀ ਕੋਈ ਆ ਜਾਊਗਾ।
ਅੱਛਾ, ਠੀਕ ਠੀਕ।
ਤੇ ਹੁਣ ਜਦੋਂ ਤੁਸੀਂ ਸਿਰ ਤੋਂ ਚੁੰਨੀ ਲਾਹ ਦਿੰਦੇ ਹੋ, ਪਤਾ ਹੁਣ ਤੁਹਾਡੇ ਪਿੱਛੇ ਕਿੰਨੀਆਂ ਗਾਲਾਂ ਖਾਨੀ ਆ ਮੈਂ।
ਕੋਈ ਨੀ ਮਾਂ, ਉਹ ਤਾਂ ਹੁਣ ਆਏ ਸੀ ਨਾ, ਮੈਨੂੰ ਬਾਪੂ ਜੀ ਹੈ ਨਹੀਂ ਸੀ ਘਰੇ, ਮੈਂ ਤਾਂ ਚੁੰਨੀ ਜਿਹੀ ਲਾਹੀ ਫਿਰਦੀ ਸੀ। ਕੋਈ ਨੀ, ਬਾਹਲਾ ਕਰਦੀ ਆ, ਮੈਂ ਲੈ ਲੈਣੀ ਆ ਚੁੰਨੀ। ਆਏ ਮੈਂ ਕਿਹੜਾ ਤੇਰਾ ਕਹਿਣਾ ਨੀ ਮੰਨਦੀ ਮਾਂ।
ਚੰਗਾ ਰਹੋਗੀਆਂ ਜੇ ਸਿਆਣੇ ਬੰਦੇ ਦੀ ਗੱਲ ਮੰਨ ਲਓਗੀਆਂ, ਕੋਈ ਫਰਕ ਨਹੀਂ ਪੈਂਦਾ ਹੁੰਦਾ। ਜਦੋਂ ਮੈਂ ਦੇਖਦੀ ਐ ਸਿਰ ਤੇ ਚੁੰਨੀ ਰਹਿੰਦੀ ਕੋਈ ਨਹੀਂ ਤੁਹਾਡੇ, ਬਸ ਚੁੰਨੀ ਹੇਠਾਂ। ਅੱਗੇ ਵੀ ਦੁਨੀਆ ਬਚਦੀ ਸੀ, ਐਡੇ ਐਡੇ ਘੁੰਡ ਕੱਢ ਕੇ ਕੰਮ ਕਰਦੀਆਂ।
ਕੋਈ ਨੀ ਮਾਂ, ਜਿਵੇਂ ਤੁਸੀਂ ਕਹਿੰਦੇ ਹੋ ਨਾ ਮੈਂ ਉਵੇਂ ਹੀ ਕਰ ਲੂੰਗੀ। ਚੁੰਨੀ ਮੈਂ ਸਿਰ ਤੋਂ ਨਹੀਂ ਲਾਉਂਦੀ ਜਦੋਂ ਬਾਪੂ ਜੀ ਘਰੇ ਹੋਏ। ਉਹ ਜਦੋਂ ਹੁੰਦੇ ਨੀ ਨਾ ਮਾਂ, ਇੱਕ ਤਾਂ ਚੁੰਨੀਆਂ ਬਾਹਲੀਆਂ ਵੱਡੀਆਂ ਵੱਡੀਆਂ ਨੇ ਆ ਸ਼ਾਲ ਜੇ, ਤੇ ਉਹ ਕੰਮ ਨਹੀਂ ਹੁੰਦਾ ਹੈਗਾ, ਫਿਰ ਐਂ ਹੁੰਦਾ ਗਲ ਜੇ ਚ ਲਮਕਾ ਕੇ ਕੰਮ ਕਰੀ ਜਾਂਦੀਆਂ।
ਅੱਗੇ ਕੀ ਕਰਦੀਆਂ ਨਾ ਐ, ਜੇ ਸੀਰੀ ਪਾਰੀ ਨੂੰ ਰੋਟੀ ਫੜਾਉਂਦੀਆਂ ਜਾਂ ਸਹੁਰਾ ਆ ਜਾਂਦਾ, ਐ ਇੱਕ ਹੱਥਾਂ 'ਚ ਪੱਲੇ ਹੁੰਦਾ, ਰੋਟੀ ਥੱਪੀ ਜਾਂਦੀਆਂ, ਚੁੱਲ੍ਹੇ 'ਚ ਰੋਟੀ ਨਾ ਦਿੰਦੀ। ਉਹ ਵੀ ਬੁੜੀਆਂ ਹੀ ਸੀ। ਹੁਣ ਕੀ ਕਰਦੀਆਂ, ਮਗਰੋਂ ਖਲਾਰ ਕੇ ਵਾਲ ਐ ਧੌਣਾ ਤੇ ਨੰਗੇ ਸਿਰ, ਨਾ ਕੋਈ ਵੱਡਾ ਦੇਖਦੀਆਂ ਨਾ ਛੋਟਾ ਦੇਖਦੀਆਂ, ਭਾਈ ਆਰਾਮ ਦਹਾਈ ਐ।
ਮਾਂ ਚੱਲ ਅਸੀਂ ਤਾਂ ਫਿਰ ਵੀ ਕਿਤੇ ਨਾ ਕਿਤੇ ਸਹੀ ਆ, ਤੇਰੇ ਸਾਹਮਣੇ ਅਸੀਂ ਕਿਹੜਾ ਵਾਲ ਖੋਲੀ ਫਿਰਦੀਆਂ, ਅਸੀਂ ਤਾਂ ਵਿਆਹ ਸ਼ਾਦੀ 'ਚ ਵੀ ਨਹੀਂ ਵਾਲ ਖੋਲਣ ਜੋਗੀਆਂ ਹੈਗੀਆਂ, ਬਾਪੂ ਜੀ ਤੋਂ ਹੀ ਡਰਦੇ ਰਹਿੰਦੇ ਆਂਗੇ।
ਨਹੀਂ ਫਿਰ ਵਿਆਹ ਸ਼ਾਦੀ 'ਚ ਵਾਲ ਖੋਲ ਕੇ ਵਾਲੀਆਂ ਸੋਹਣੀਆਂ ਬਣ ਜਾਂਦੀਆਂ।
ਮਾਂ ਹੁਣ ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਤਾਂ ਪੈਂਦਾ ਹੀ ਆ, ਹੁਣ ਤੁਹਾਡੇ ਨਾਲ ਤਾਂ ਅਸੀਂ ਗੱਲ ਕਰ ਲੈਂਦੇ ਆ, ਬਾਪੂ ਜੀ ਤਾਂ ਸਾਹ ਵੀ ਨਹੀਂ ਕੱਢਣ ਦਿੰਦੇ ਹੈਗੇ, ਉਹਨਾਂ ਨੂੰ ਕਹਿ ਵੀ ਨਹੀਂ ਸਕਦੇ।
ਉਹ ਤਾਂ ਭਾਈ ਸਾਹ ਕੱਢਣ ਨਹੀਂ ਦਿੰਦਾ, ਰਾਜੀ ਰਹੋ ਗੁੱਸੇ ਰਹੋ।
ਚਲੋ ਕੋਈ ਨੀ ਮਾਂ, ਅਸੀਂ ਕਦੋਂ ਕਹਿੰਦੇ ਆ ਵੀ ਅਸੀਂ ਬਾਪੂ ਜੀ ਦੇ ਮੂਹਰੇ ਬੋਲਣਾ।
ਮੈਨੂੰ ਪਤਾ ਹੁਣ ਜਿਹੜਾ ਮੈਂ ਕੱਟਿਆ ਉਹਦੇ ਨਾਲ।
ਅੱਛਾ ਮਾਂ, ਕੀ ਕਹਿ ਦਿੰਦਾ ਸੀ ਫਿਰ ਤੁਹਾਨੂੰ ਬਾਪੂ ਜੀ?
ਹਾਂ। ਲੈ ਕੀ ਕਹਿ ਦਿੰਦਾ ਸੀ, ਤੈਨੂੰ ਦੱਸਿਆ ਗਿੱਲੀ ਲਵੇਟ ਲੈਂਦੀਆਂ ਸੀ।
ਅੱਛਾ।
ਹਾਂ, ਗਿੱਲੇ ਲਵੇਟ ਲੈਂਦੀਆਂ ਸਿਰ, ਰਾਤ ਬਰਾਤੇ ਨਹਾਉਂਦੀਆਂ ਕਿਸੇ ਦੇ ਸਾਹਮਣੇ। ਅੱਗੇ ਕੀ ਹੁੰਦਾ, ਸੱਸਾਂ ਆ ਜਾਂਦੀਆਂ, ਮਾਵਾਂ ਆ ਜਾਂਦੀਆਂ, ਗਾਹਾਂ ਕੁੜਮਾਂ ਦੇ ਮੂਹਰੇ ਕੇਸ ਖਿਲਾਰ ਕੇ ਨਾ ਬਹਿੰਦੀਆਂ।
ਅੱਛਾ। ਹਾਂਜੀ।
ਜਿੰਨੇ ਦਿਨ ਧੀ ਕੋਲੇ ਕਿਤੇ ਮਾਂ ਰਹਿੰਦੀ ਆ, ਸਮੇਂ ਤਾਂ ਰਾਤ ਨਾ ਕੱਟਦੀ।
ਹੂੰ ਹੂੰ।
ਜੇ ਮਾਂ ਰਹਿੰਦੀ ਤਾਂ ਸਿਰ ਨਾ ਵਾਹੁੰਦੀ ਮਾਂ।
ਕਿਉਂ ਮਾਂ, ਐ ਸਿਰ ਵਾਹੁਣ ਨਾਲ ਕੀ ਹੁੰਦਾ ਸੀ?
ਵਾਹੁੰਦੀਆਂ ਨਹੀਂ ਸੀ, ਨਾ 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 ਨਾ। ਅੱਗੇ ਤਾਂ ਇਹੋ ਜਿਹੇ ਜ਼ਮਾਨੇ ਹੁੰਦੇ ਸੀ, ਸਿਰ ਨਾ ਵਾਹੁੰਦੀਆਂ ਮਾਵਾਂ, ਉਵੇਂ ਹੀ ਲੈ ਕੇ ਮੁੜ ਜਾਂਦੀਆਂ। ਅੱਵਲ ਤਾਂ ਰਾਤ ਰਹਿੰਦੀਆਂ ਨਹੀਂ ਸੀ ਮਾਵਾਂ। ਜਿੰਨਾ ਚਿਰ ਹੋਰ ਪਰਿਵਾਰ ਹੁੰਦਾ, ਭੈਣ ਭਾਈ ਆਉਣ ਵਾਲਾ ਹੁੰਦਾ, ਮਾਂ ਨਾ ਆਉਂਦੀ।
ਹਾਂ ਉਹ ਤਾਂ ਮੈਂ ਗੱਲ ਸਮਝ ਗਈ ਫਿਰ।
ਦੁੱਖ ਸੁੱਖ ਚ ਕੀ ਤੇ ਕੀ ਕਹਿਣਾ, ਮਾਂ ਨਹੀਂ ਆਉਂਦੀ ਸੀ ਧੀ ਕੋਲੇ।
ਅੱਛਾ।
ਹਾਂ, ਜੇ ਰੋਟੀ ਖਾਂਦੀਆਂ ਆਪਦਾ ਭਾਂਡਾ ਜੂਠਾ ਧੀ ਤੋਂ ਨਾ ਮਜਾਉਂਦੀਆਂ, ਆਪੇ ਮਾਂਜਦੀਆਂ।
ਠੀਕ ਆ ਮਾਂ, ਚੱਲ ਕੋਈ ਨਹੀਂ, ਹੁਣ ਮੈਨੂੰ ਇਹ ਗੱਲਾਂ ਦਾ ਨਹੀਂ ਪਤਾ ਹੈਗਾ। ਚੱਲ ਤੂੰ ਚਾਹ ਚੱਕ, ਚਾਹ ਪੀ। ਇਹ ਤਾਂ ਨਾ ਹੁਣ ਇੰਨੀਆਂ ਗੱਲਾਂ ਦਾ।
ਬਸ ਮੈਂ ਤੈਨੂੰ ਸਮਝਾਤੀ ਇਹ ਗੱਲ ਵੀ ਹਾੜੇ ਮੇਰੀ ਹੱਥ ਬੰਨ ਕੇ ਬੇਨਤੀ ਹੈ, ਸਿਰ ਨਾ ਨੰਗਿਆ ਕਰਿਆ ਕਰੋ।
ਨਹੀਂ ਕਰਦੇ ਮਾਂ, ਤੂੰ ਕਿਉਂ ਡਰਦੀ ਆ? ਸਾਨੂੰ ਪਤਾ ਬਾਪੂ ਜੀ ਤੁਹਾਨੂੰ ਸਾਡੇ ਨਾਲ ਵੱਧ ਬੋਲਦੇ ਆ।
ਹਾਂ, ਬਾਹਲਾ ਬੋਲਦਾ ਹੈ, ਵਿੱਚ ਦੀ ਨਿਕਲਦਾ ਹੈਗਾ। ਮੈਨੂੰ ਤਾਂ ਫਿਰ ਮੈਂ ਤਾਂ ਦੇਖ ਲਾ ਤੇਰੇ ਸਾਹਮਣੇ, ਕਦੇ ਤੇਰੇ ਸਾਹਮਣੇ ਦੇਖ ਸੌ ਲਾਹਿਆ ਕਦੇ?
ਨਹੀਂ ਮਾਂ, ਤੂੰ ਤਾਂ ਨੀ ਲਾਹਿਆ ਹੈਗਾ, ਅਸੀਂ ਬਸ ਕੰਮ ਕੁੰਮ ਕਰਦੇ।
ਹਾਂ, ਹਜੇ ਵੀ ਮੈਂ ਤਾਂ ਬੁੜੀ ਹੋਈ ਪਈ ਆ, ਜੇ ਕੋਈ ਪਿੰਡ ਚੋਂ ਆ ਜਾਏ ਮੈਂ ਤਾਂ ਪੱਲਾ ਕਰ ਲੈਂਦੀ ਆ ਹਜੇ ਵੀ।
ਕੋਈ ਨਹੀਂ ਮਾਂ, ਅਸੀਂ ਵੀ ਸਿਰ ਢੱਕ ਹੀ ਰੱਖਾਂਗੇ ਹੁਣ।
ਹਾਂ, ਮੈਨੂੰ ਤਾਂ ਬਸ ਉਹਦੀ ਝਾਕਣੀ ਤੋਂ ਡਰ ਲੱਗਦਾ, ਜੇ ਕਿਤੇ ਐਂ ਝਾਕ ਪੈਂਦਾ ਬੈਠਾ ਬੈਠਾ ਵੀ ਬਸ ਪਤਾ ਨਹੀਂ ਕੀ ਕਹੂਗਾ।
ਚੱਲ ਮਾਂ, ਪੀ ਲੈ ਚਾਹ। ਲੈ ਆਹ ਭਾਂਡੇ ਜੇ ਪਹਿਲਾਂ ਵੀ ਇੱਥੇ ਪਏ ਆ।
ਲੈ ਆ ਵੀ ਲੈ ਜਾ ਗਲਾਸ।
ਲਿਆ।
ਲੈ ਚੱਲ, ਕਹਿਣਾ ਤਾਂ ਐ ਤਾਂ ਮੰਨਦੀਆਂ ਨਾ, ਥੋੜਾ ਜਿਹਾ ਅੜਬ ਸੁਭਾਅ ਵੀ ਫਿਰ ਉਹਦਾ ਬਾਹਲਾ, ਹੁਣ ਦੇ ਜ਼ਮਾਨੇ 'ਚ ਤਾਂ ਹੈ ਹੀ ਨਹੀਂਗਾ ਉਹ ਬਾਹਲਾ। ਜਦੋਂ ਤੈਨੂੰ ਪਤਾ ਅੜਬ ਸੁਭਾਅ ਹੁੰਦਾ ਹੈ, ਧੀ ਪੁੱਤਾਂ ਨੂੰ ਹੁਣ ਆਪ ਤਾਂ ਕੱਟੀ ਜਾਂਦੀ ਸੀ ਤੇ ਭਾਈ ਨੂੰਹਾਂ ਫਿਰ ਥੋੜਾ ਜਿਹਾ ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੱਟਦੀਆਂ ਝੱਲਦੀਆਂ ਵੀ ਹੈ ਨਹੀਂ ਗੀਆਂ। ਚੱਲ ਹਜੇ ਵੀ ਚੰਗੀਆਂ ਨੇ ਬਾਹਲਿਆਂ ਨਾਲ।
ਭੈਣੇ, ਮੈਂ ਤੈਨੂੰ ਐਂ ਕਹਿੰਦੀ ਸੀ, ਮੇਰੇ ਨਾਲ ਗੋਹਾ ਜਿਹਾ ਸਟਾ ਦਿੰਦੀ।
ਹਾਂ ਮੀਤ, ਗੋਹਾ ਤਾਂ ਵੇਖ ਮੈਂ ਤੇਰੇ ਨਾਲ ਸਟਾ ਦਿੰਦੀ, ਪਰ ਮੈਨੂੰ ਨਾ ਆਏ ਹੋਇਆ ਪਿਆ ਬਾਪੂ ਜੀ ਨੇ ਨਾ ਭੋਗ ਤੇ ਜਾਣਾ ਹੈ।
ਹਾਂ।
ਤੇ ਬਾਪੂ ਜੀ ਨੇ ਜਿਹੜੀ ਕੱਲ ਪੱਗ ਬੰਨੀ ਸੀ, ਉਹ ਕਹਿੰਦਾ ਭਾਈ ਮੈਂ ਉਹੀ ਬੰਨਣੀ ਆ ਪੱਗ।
ਅੱਛਾ। ਹਾਂ ਹਾਂ।
ਜੇ ਹੁਣ ਮੈਂ ਪੱਗ ਧੋ ਕੇ ਸੁਕਾ ਕੇ ਨਾ ਦਿੱਤੀ ਨਾ, ਫਿਰ ਬਾਪੂ ਜੀ ਤੈਨੂੰ ਪਤਾ ਹੈ ਘਰੇ ਕਲੇਸ਼ ਵਾਲਾ ਕਰੂ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਬੰਟੂ ਘਰੇ ਹੀ ਹੈ, ਬੰਟੂ ਨੂੰ ਕਹਿ ਦੇ, ਬੰਟੂ ਤੈਨੂੰ ਬੱਠਲ ਚਕਾ ਦੂ।
ਚੱਲ ਕੋਈ ਨਹੀਂ ਭੈਣੇ, ਫਿਰ ਮੈਂ ਕਹਿ ਦਿੰਦੀ ਉਹਨਾਂ ਨੂੰ। ਚੱਲ ਮੈਂ ਇੰਨਾ ਭਰ ਲੂੰਗੀ ਵੀ ਹੱਥ ਹੀ ਲਵਾਉਣਾ ਮਾੜਾ ਜਿਹਾ ਸਿਰ ਤੇ ਧਰਾ ਦਿਆ ਕਰੂ, ਮੈਂ ਗਾਹਾਂ ਸਿੱਟਿਆ ਆਇਆ ਕਰੂੰਗੀ।
ਨਾਲੇ ਆਏ ਨਾ ਤੈਨੂੰ ਪਤਾ ਹੈ ਵੀ ਜੇ ਹੁਣ ਮੈਂ ਪੱਗ ਨਾ ਧੋ ਕੇ ਦਿੱਤੀ, ਤੈਨੂੰ ਪਤਾ ਹੈ ਬਾਪੂ ਜੀ ਦਾ ਇਹ ਨਹੀਂ ਪਤਾ ਵੀ ਕਿੱਥੋਂ ਬੋਲੇ। ਤੂੰ ਬੰਟੂ ਨੂੰ ਕਹਿ ਦੇ।
ਹਾਂ ਹਾਂ ਭੈਣੇ, ਉਹ ਤਾਂ ਚੱਲ ਮੈਨੂੰ ਪਤਾ ਜਦੋਂ ਭੋਗ ਤੇ ਜਾਣਾ ਫਿਰ ਬਾਪੂ ਜੀ ਦਾ ਆਇਆ ਨਾ ਵੀ ਉਹ ਵਧੀਆ ਬਣ ਠਣ ਕੇ ਰਹਿੰਦੇ ਆ, ਐਂ ਜੇ ਤਾਂ ਹੈ ਨਹੀਂ ਵੀ ਰੁਲ ਖੁਲ ਕੇ ਰਹਿੰਦੇ ਆ ਹਨਾ।
ਨਾਲੇ ਆਏ ਨਾ ਮਾੜੀ ਜੀ ਹੁਣ ਧੁੱਪ ਨਿਕਲੀ ਹੈ, ਮਾੜੀ ਜੀ ਹਵਾ ਜੀ ਲੱਗ ਕੇ ਨਾ ਛੇਤੀ ਸੁੱਕ ਜੂਗੀ।
ਚੱਲ ਕੋਈ ਨਹੀਂ ਭੈਣੇ, ਫਿਰ ਮੈਂ ਸਿੱਟਾਂ ਗੋਹਾ।
ਤੂੰ ਕੰਮ ਛੇਤੀ ਨਿਬੇੜ ਲਾ ਮੀਤ, ਮੈਂ ਵੀ ਨਿਬੇੜ ਲਾ ਆਪਦੇ ਕੰਮ।
ਹਾਂ ਹਾਂ, ਚੰਗਾ ਭੈਣੇ।
ਹੋਰ ਪਾਣੀ ਜਿਹਾ ਛੱਡ ਲਾ।
ਮੇਰੀ ਗੱਲ ਸੁਣਿਓ ਜੀ।
ਕੀ ਹੋ ਗਿਆ?
ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਕੰਮ ਜਾਂਦੇ ਸੀ ਕਿਤੇ?
ਹੂੰ। ਮੈਂ ਤੇ ਮਾੜਾ ਜਿਹਾ ਪਿੰਡ 'ਚ ਜਾ ਕੇ ਆਉਂਦਾ ਸੀਗਾ।
ਪਿੰਡ 'ਚ ਤੁਸੀਂ ਫੇਰ ਵਗ ਜਿਓ।
ਹਾਂ।
ਦੇਖੋ ਮੇਰਾ ਨਾ ਗੋਹਾ ਕੂੜਾ ਸਾਰਾ ਸਿੱਟਣ ਵਾਲਾ ਪਿਆ ਤੇ ਬੱਠਲ ਭਰ ਤਾਂ ਲੈਣੀ ਆ ਮੈਂ, ਕੋਈ ਹੱਥ ਲਵਾਉਣ ਵਾਲਾ ਹੈ ਨਹੀਂਗਾ।
ਅੱਛਾ। ਤੂੰ ਹਰਪ੍ਰੀਤ ਨੂੰ ਕਹਦੇ।
ਕਿਹਾ ਸੀ, ਭੈਣ ਨਾ ਕੱਪੜੇ ਧੋਈ ਜਾਂਦੀ ਆ, ਫਿਰ ਉਹ ਬਾਪੂ ਜੀ ਦੀ ਪੱਗ ਜ਼ਰੂਰੀ ਦੇਣੀ ਆ ਨਾ ਉਹਨਾਂ ਨੇ, ਉਹੀ ਬੰਨ੍ਹ ਕੇ ਜਾਣੀ ਆ, ਭੋਗ ਤੇ ਜਾਣਾ ਉਹਨਾਂ ਨੇ ਕਿਸੇ ਦੇ।
ਹਾਂ। ਅੱਛਾ। ਠੀਕ ਹੈ।
ਮਾੜੀ ਜਿਹੀ ਧੁੱਪ ਚੜੀ ਆ ਵੀ ਚੱਲ ਸੁੱਕ ਜੇ, ਤੇ ਮੈਨੂੰ ਮਾੜਾ ਜਿਹਾ ਮੈਂ ਬੱਠਲ ਭਰਦੀ ਆ, ਹੱਥ 'ਚ ਲਵਾ ਦਿਓ।
ਚੱਲ ਆ ਜਾ, ਕੋਈ ਨਾ, ਆ ਵੀ ਰਲ ਕੇ ਕਰ ਲੈਂਦੇ ਆ ਜਾ।
ਨਾਲ ਬਾਪੂ ਜੀ ਹੈ ਨਹੀਂ ਘਰੇ। ਆ ਜਾ ਆ ਜਾ।
ਆ ਜਾ ਆ ਜਾ, ਕਿੰਨਾ ਕੁ ਤਾਂ ਗੋਹਾ ਕੂੜਾ।
ਕਿੰਨਾ ਕੁ ਦੀ ਗੱਲ ਨਹੀਂ ਜੀ, ਭਾਰਾ ਬਹੁਤ ਹੋ ਜਾਂਦਾ।
ਲੈ ਚੱਕ।
ਉਹ ਮਸ਼ੀਨ ਖੋਲਤੀ?
ਉਹ ਤਾਂ ਭੁੱਲ ਗਿਆ ਬਾਪੂ ਮੈਂ।
ਅੱਛਾ, ਉਹ ਤਾਂ ਭੁੱਲ ਗਿਆ, ਗੋਹਾ ਚੱਕਣਾ ਨਹੀਂ ਭੁੱਲਿਆ। ਇਹ ਚੱਕਣ ਲੱਗ ਜਾ ਗੋਹਾ, ਇਹਨੂੰ ਕੌਣ ਚੱਕਾ, ਤੂੰ ਚੱਕ ਦਿੰਦਾ ਨਾ।
ਉਹ ਬਾਪੂ ਇਹ ਕਹਿੰਦੀ ਮੈਂ ਕੱਲੀ ਜਾਣੀ ਤੋਂ ਚੱਕਿਆ ਨਹੀਂ ਜਾਂਦਾ, ਮੈਂ ਕਿਹਾ ਚੱਲ ਮੈਂ ਚਕਾ ਦਿੰਦਾ।
ਨਹੀਂ ਨਹੀਂ, ਪਰ ਤੂੰ ਕਹਿ ਕੱਲੀ ਜਾਣ ਤੇ ਚੱਕਰ ਸਿਰ ਤੇ ਵੀ ਲੋਟਾਂਗਾ, ਉਹ ਚੱਕ ਕੇ ਤੂੰ ਸੁੱਟਿਆ। ਇਹਨਾਂ ਦੇ ਕੰਮ ਲੱਗ ਜਾਓ ਘਰ, ਚੂੜੀਆਂ ਬੰਨੋ ਚੂੜੀਆਂ, ਹੋਰ ਤੱਕ ਰਹਿ ਗਏ ਕੰਮ ਕਰਨ ਵਾਲੇ।
ਉਹ ਮੈਨੂੰ ਐ ਸੀ ਹੈਪੀ ਕਹਿੰਦਾ ਮੈਂ ਖੋਲ ਦੂੰਗਾ ਮੈਂ।
ਹੈਪੀ ਕਹਿੰਦਾ ਮੈਂ ਖੋਲ ਦੂੰ, ਹੈਪੀ ਕਹਿੰਦਾ ਹੁਣ ਹੈਪੀ ਜੇ ਕਹਿੰਦਾ ਮੈਂ ਖੋਲ ਦੂੰ, ਉਹ ਕੰਮ ਜਾ ਕੇ ਹੁਣ।
ਚੱਲ ਮੈਂ ਪਿੰਡ 'ਚ ਮਾੜਾ ਜਿਹਾ ਕੰਮ ਜਿਹਾ ਜਾ ਕੇ ਆਉਂਦਾ।
ਹਾਂ, ਪਿੰਡ 'ਚ ਕੰਮ ਜਾ ਬੰਦਾ ਮੈਂ ਮਸ਼ੀਨ ਕੋਲ ਕੰਮ ਜਾ ਕੇ ਪਿੰਡ 'ਚ।
ਚੱਲ ਚੰਗਾ ਬਾਪੂ, ਖੋਲ ਦਿੰਦਾ।
ਸੋਥੋਂ ਆਪ ਦਾ ਚੱਕਿਆ ਨਹੀਂ ਹੁੰਦਾ, ਕਿੰਨੀ ਗੱਲ ਹੈ। ਲਾ ਲੈਂਦੇ ਆ ਨੌਕਰ ਇਹਨਾਂ ਨੂੰ ਆਪਦੇ ਕੰਮਾਂ ਤੇ। ਕੱਲ ਨੂੰ ਆਟਾ ਗੁੰਨ ਕੇ ਦੇ ਦੀ ਕੀ ਆ ਕਿਤੇ ਨਾ ਗੁੱਜੇ ਤੋਂ ਤੂੰ ਉਹ ਹੈ ਭਾਰੀ ਕੰਮ ਸੜੀ ਹੋਈ। ਕੀ ਹੋ ਗਿਆ? ਤੂੰ ਪਈ ਐ ਪਿੱਛੇ ਬੈਲੀ ਬੈਠੀ, ਤੈਨੂੰ ਨਹੀਂ ਨਾ ਕਰਾਉਂਦੀ ਉਹਨਾਂ ਨੂੰ, ਉਹਨਾਂ ਦੇ ਗੋਲੇ ਲਾਈ ਜਾਂਦੇ ਜਵਾਕਾਂ ਦੇ।
ਫੇਰ ਕੀ ਹੋ ਗਿਆ ਜੇ ਬੱਠਲ ਚਕਾ ਤਾਂ? ਕਿਉਂ ਬੋਲੀ ਜਾਂਦੇ ਹੋ ਸਾਰਾ ਦਿਨ?
ਫੇਰ ਕਿਉਂ ਪੜੇਗਾ? ਉਹ ਮਸ਼ੀਨ ਉਵੇਂ ਹੀ ਪਈ ਐ। ਮੈਂ ਤਾਂ ਕੇ ਕਹਿ ਗਿਆ ਮੈਂ ਮਸ਼ੀਨ ਖੋਲਣੀ ਮੇਰੇ ਆਉਂਦੇ ਨੂੰ, ਮੈਂ ਕਿਹਾ ਉਹ ਰੇੜਾ ਜਾਊਗਾ ਮੰਡੀ, ਮੈਂ ਉਹਨੂੰ ਕਹਿੰਦਾ ਵੀ ਧਰ ਕੇ ਲੈ ਜਾਓ ਭਾਈ, ਬਟਾ ਕੇ ਲਿਆਉਣੀ ਆ। ਉਹਦਾ ਭਰੋਜੇ ਉਵੇਂ ਇੱਕ ਪਈ ਐ।
ਹੁਣ ਮੈਂ ਤਾਂ ਤੈਨੂੰ ਤਾਂ ਤੇਰਾ ਤਾਂ ਨਾ ਭੋਰੇ ਨੀ ਸੁਭਾਅ ਦਾ ਫਰਕ ਪਿਆ।
ਇਹ ਨਾ ਕਹਿਣਾ ਗੋਹੇ ਕੂੜੇ ਕਰਨ।
ਹੁਣ ਮੈਂ ਤਾਂ ਕਰ ਲਿਆ ਟਾਈਮ ਪਾਸ, ਮੈਂ ਤਾਂ ਆਪੇ ਚੱਕ ਚੱਕ ਇੱਕ ਇੱਕ ਪੋਸ। ਮੈਂ ਤਾਂ ਨਾ ਤਾਂ ਤੂੰ ਆਪ ਚਕਾਉਂਦਾ ਸੀ, ਨਾ ਕਿਸੇ ਨੂੰ ਚਕਾਉਣ ਦਿੰਦਾ ਸੀ। ਤੇਰੀਆਂ ਆੜੀਆਂ ਮੇਰੇ ਤੇ ਤਾਂ ਪੁੱਗ ਗਈਆਂ, ਨੋਹਾਂ ਤੇ ਨਹੀਂ ਹੁਣ ਪੁੱਗਣੀਆਂ।
ਪੁੱਗਣੇਗਾ ਨਹੀਂ ਹੁਣ ਉਹ ਕੰਮ ਇਹ ਉਹ ਕਰਨ ਵਾਲਾ ਸੀ, ਕਿਆ ਕਰਨ ਵਾਲਾ ਸੀ?
ਫੇਰ ਕੀ ਹੋ ਗਿਆ?
ਫੇਰ ਕੀ ਹੋ ਗਿਆ? ਉਹ ਹੁਣ ਮਸ਼ੀਨ ਬਾਗ ਜਾਂਦੀ ਅੱਜ।
ਉਹ ਤਾਂ ਕੱਲੀ ਤੋਂ ਜਵਾਕੜੀ ਤੋਂ ਨਹੀਂ ਚੱਕਿਆ ਜਾਂਦਾ, ਹੁਣ ਤੂੰ ਤਾਂ ਅਗਲੇ ਜ਼ਮਾਨਿਆਂ ਦੀਆਂ ਗੱਲਾਂ ਕਰਦਾ ਹੈਗਾ।
ਅਗਲੇ ਜ਼ਮਾਨੇ ਦੀ ਗੱਲਾਂ ਕਰਦਾ, ਉਹ ਲੋਕਾਂ ਦੇ ਤੁਰੇ ਫਿਰ ਟੋਕਾ ਕਰਦੇ। 2 ਦਿਨ ਹੋ ਗਏ ਮੈਂ ਘਰੇ ਨਹੀਂ ਸੀਗਾ, ਵਿਆਹ ਦੇ ਬਣਿਆ, 2 ਦਿਨ 3 ਦਿਨ ਹੋ ਗਏ ਮਸ਼ੀਨ ਨੂੰ ਉਹ ਉਵੇਂ ਇੱਕ ਖੜੀ ਨੂੰ।
ਉਹ ਕਿਹੜਾ ਕਿਸੇ ਨੇ ਚਕਾਇਆ? ਉਹਦਾ ਬੰਦਾ ਹੈਗਾ, ਹੈਲਪ ਕਰਾਉਣੀ ਆ ਉਹਦੀ।
ਬੰਦਾ ਚੱਲ ਚਕਾਇਆ ਬੰਦਾ ਕੋਲੋਂ ਚਕਾ ਦੇ, ਉਹ ਕੰਮ ਆਪਦਾ ਕੰਮ ਤਾਂ ਮੈਨੂੰ ਬਣਾ, ਬੰਦੇ ਨੇ ਹੈਲਪ ਕਰਦੀ, ਹੈਲਪ ਕਰਦੇ ਸਿੱਖ ਗਈਆਂ।
ਬਸ ਬਾਹਲੀ ਅੜਵਾਈ ਕਰਦੇ ਹੋ ਤੁਸੀਂ ਤਾਂ।
ਬਾਲੀ ਡਬਾਈ ਕਰ ਦਿਓ।
ਅੱਗੇ ਤਾਂ ਚੱਲੀ ਜਾਂਦੇ ਆ ਸੇੜਵਾਈਆਂ ਧੀਆਂ ਪੁੱਤਾਂ ਤੇ, ਹੁਣ ਆਏ ਅਗਲਾ ਜ਼ਮਾਨਾ ਭਾਲਦਾ ਤੂੰ ਤਾਂ, ਹੁਣ ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਚਾਹੀਦਾ ਹੈ।
ਜਵਾਕੇ ਲਈ ਜਾਂਦੇ ਨੇ ਕਿਤੇ ਉਹਦੇ ਬਾਗੇ ਕਿਤੇ ਉਹਦੇ ਬਾਗੇ, ਵੀ ਤੁਸੀਂ ਆਪ ਦਾ ਹੀ ਸੰਦ ਜੋ ਤੁਹਾਨੂੰ ਤੁਹਾਡੇ ਕੋਲ ਸਭ ਕੁਝ ਹੈ, ਤੁਸੀਂ ਇਹਨੂੰ ਇੰਨਾ ਕੰਮ ਵੀ ਨਹੀਂ ਕਰ ਸਕਦੇ, ਖੋਲ ਕੇ ਧਰ ਵੀ ਨਹੀਂ ਸਕਦੇ ਇਹਨਾਂ ਤੇ।
ਚੱਲ ਕੋਈ ਨੀ, ਖੋਲ ਦੂਗਾ ਹੁਣ, ਫੇਰ ਕੀ ਹੋ ਗਿਆ ਜੇ ਲੇਟ ਹੋ ਗਿਆ?
ਖੋਲ ਜੂਗਾ ਹੁਣ। ਤੂੰ ਅਗਲੀ ਸਕੀਮਾਂ ਦੱਸਣ ਲੱਗ ਜੀ।
ਬਸ ਜਦੋਂ ਕੋਈ ਆਉਂਦਾ ਬਸ ਬੂ ਬੂ ਕਰਦਾ ਹੀ ਵੜਦਾ ਘਰੇ। ਕੀ ਇਲਾਜ ਬਣਾਈਏ ਵਾਗਰੂ, ਆਪਦੀ ਸੰਜਮ ਕੀ ਕਰੂਗੀ ਹਨਾ, ਟੱਬਰ ਨੂੰ ਸਾਰਾ ਦਿਨ ਟਿੰਡੀ ਦੇ ਬੀ ਤੇ ਚੱਕੀ ਰੱਖਦਾ। ਕਿਸੇ ਵੇਲੇ ਤਾਂ ਮਿੱਠੀ ਬੋਲੀ ਬੋਲ ਪਾ। ਮੈਂ ਤਾਂ ਚੂਰੀਆਂ ਖਵਾ ਖਵਾ ਵੀ ਥੱਕ ਗਈ, ਇਹਦੀ ਜੀਭ ਨਹੀਂ ਮਿੱਠੀ ਹੋਈ।
ਇਹ ਕਿਹੜਾ ਖੁੱਲਦੇ ਨੇ, ਜਰ ਲੱਗ ਕੇ ਤਾਂ ਜੰਮੇ ਪਏ ਆ।
ਮੇਰੀ ਗੱਲ ਸੁਣੋ ਜੀ।
ਹਾਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਹੁਣ ਤਾਂ ਬਾਪੂ ਜੀ ਗਏ, ਉਹ ਦੋ ਕੁ ਬੱਠਲ ਰਹਿ ਗਏ, ਚਕਾ ਦਿੰਦੇ ਮੇਰੇ ਨਾਲ।
ਆਪਦਾ ਮੈਥੋਂ ਨਹੀਂ ਚਕਾਏ ਜਾਂਦੇ, ਚਾਹੇ ਤਾਂ ਕੱਲੀਓ ਚੱਕ ਲੈ, ਚਾਹੇ ਭਾਬੀ ਨੂੰ ਕਹਦੇ ਹਰਪ੍ਰੀਤ ਨੂੰ। ਮੈਂ ਨਹੀਂ ਨੇੜੇ ਆਉਂਦਾ ਹੈਗਾ। ਉਹ ਸ਼ੁਕਰ ਮਨਾ ਉਹਨੇ ਮੇਰੇ ਖੁੰਡਾ ਨਹੀਂ ਮਾਰਿਆ ਹੈਗਾ।
ਓਹੋ, ਉਹੀ ਡਰੀ ਜਾਂਦਾ ਜੀ, ਹੁਣ ਤਾਂ ਬਾਪੂ ਜੀ ਗਏ, ਆਪਾਂ ਨੂੰ ਵੀ ਪਤਾ ਨਾ।
ਉਹਦਾ ਐ ਨਹੀਂ ਪਤਾ ਇੱਥੇ ਕਿਤੇ ਓਲੇ ਖੜ ਕੇ ਦੇਖੀ ਜਾਂਦਾ ਹੋਏ, ਮੁੜ ਕੇ ਖੁੰਡਾ ਫੇਰ ਦੂਗਾ। ਮੈਂ ਆਹ ਮਸ਼ੀਨ ਖੋਲਣੀ ਆ, ਤੇਰੇ ਸਾਹਮਣੇ ਤੈਨੂੰ ਮੈਂ ਕਿਹਾ ਸੀ ਮੈਂ ਬਰਾਤ ਜਾਣਾ, ਠੀਕ ਆ? ਮੇਰੀ ਬਰਾਤ ਤਾਂ ਵਿਚਾਲੇ ਰਖਾਤੀ ਨਾ। ਹੁਣ ਮੈਨੂੰ ਆਇਆ ਦਵਾ ਦਵ ਇਹ ਖੁੱਲ ਜਾਂਦੀ, ਚੱਲ ਮੈਂ ਬਰਾਤ ਜਾਂਦਾ ਹੋ ਜਾਂਦਾ। ਗਾਹਾਂ ਨਟਾਂ ਨੂੰ ਜਰ ਲੱਗੀ ਪਈ ਆ, ਨਾ ਖੁੱਲਦੇ ਨਾ ਖਹਿੜਾ ਛੁੱਟਦਾ। ਦੱਸ, ਉਧਰੋਂ ਮੈਂ ਹੈਪੀ ਨੂੰ ਕਿਹਾ ਸੀਗਾ, ਉਹ ਮਾਂ ਦਾ ਪੁੱਤ ਕਹਿੰਦਾ ਮੈਂ ਖੇਤੋਂ ਆ ਕੇ ਖੋਲ ਦੂੰਗਾ, ਬਾਪੂ ਕਿਹੜਾ ਆਉਂਦਾ? ਬਾਪੂ ਤਾਂ ਆ ਕੇ ਗਾਲਾਂ ਵੀ ਦੇ ਗਿਆ।
ਚਲੋ ਕੋਈ ਨਹੀਂ, ਫਿਰ ਮੈਂ ਥੋੜਾ ਥੋੜਾ ਪਾ ਕੇ ਆਪ ਹੀ ਸੁੱਟ ਲੈਣੀ ਆ।
ਤੂੰ ਐਂ ਕਰ, ਹਰਪ੍ਰੀਤ ਭਾਬੀ ਕੋਲ ਵਗ ਜਾ, ਉਹਨੂੰ ਕਹਿ ਦੇ ਜਾ ਕੇ ਵੀ ਮੇਰੇ ਨਾਲ ਕੰਮ ਕਰਾ ਦੇ। ਮੈਂ ਤਾਂ ਹੁਣ ਇਹਦਾ ਪੰਗਾ ਲੈ ਲਿਆ ਤਾਂ ਸ਼ਾਮ ਤੱਕ ਨਹੀਂ ਖੁੱਲਦੀ ਹੈਗੀ। ਮੈਂ ਦੇਖਦਾ ਜੇ ਬਾਪੂ ਆਸੇ-ਪਾਸੇ ਨਾ ਦਿਖੇ ਨਾ, ਖੇਤ 'ਚ ਜਾਣਾ ਹੈਪੀ ਕੋਲ, ਉਹਨੂੰ ਕਹਿੰਦਾ ਭਰਾਵਾ ਤੂੰ ਮਸ਼ੀਨ ਖੋਲਦੀ, ਮੈਨੂੰ ਵਿਆਹ ਤੇ ਵਗ ਜਾਣ ਦੇ।
ਠੀਕ ਹੈ ਜੀ।
ਹਾਂ, ਵਗ ਜਾ ਤੂੰ, ਕਰ ਲੈ ਭਾਬੀ ਨਾਲ ਗੱਲ। ਖੁੱਲ ਗਿਆ ਉਹ ਭਰਾਵਾ।
ਉਹ ਕਿੱਥੇ?
ਹਾਂ ਬਾਈ।
ਹੈਪੀ ਕਿੱਥੇ ਆ?
ਉਹ ਤੇ ਬੈਠ ਤੇ ਬੈਠਾ ਫੋਨ ਦੇਖੀ ਜਾਂਦਾ ਤਾਂ।
ਦੇਖਿਆ ਮੈਂ, ਮੈਨੂੰ ਉਹਦੇ ਕੋਲ ਹੀ ਜਾਣ ਦਿੰਦਾ ਕਿਸੇ ਆ ਡਿੱਗੀ ਡਿੱਗੀ ਵੱਢਣੀ ਪਹਿਲਾਂ, ਚੰਗਾ।
ਇਹੀ ਵੱਢੂਗਾ ਬਾਈ, ਇਹੀ ਵੱਢੂਗਾ।
ਹਾਂ ਹਾਂ, ਮੈਂ ਜਾਣਦਾ ਉਸੇ ਕੋਲ ਉਹ ਬੈਠਾ ਹੈ।
ਪਰ ਉਹਦੀ ਕਰ ਲਾ, ਕਰ ਉਹਦੀ ਪੜਤਾਲ ਕਿੱਥੇ ਹੈਗਾ। ਮੇਰੇ ਕੋਲੇ ਆ ਜਾਵਾਂਗੇ ਜਿਹੜਾ ਜੀ ਕਰਦਾ।
ਅੱਛਾ, ਬਾਬੂ ਜੀ ਨੇ ਬੰਦਾ ਦਾ ਕੱਲਾ ਦਾ ਕੱਖ ਵੱਢਣ ਨੂੰ, ਆਪ ਦੇਖੀ ਜਾ ਫੋਨ ਆ ਤੇਰੇ ਟੁੱਟੇ ਨਾ ਉੱਤਾ।
ਓ ਯਾਰ ਬਾਪੂ, ਉਹ ਹੁਣ ਵੱਢੀ ਜਾਂਦਾ ਸੀ, ਹੁਣ ਮੈਂ ਦੱਸ ਗਿਆ।
ਵੱਢੀ ਜਾਂਦਾ, ਵੱਢੀ ਜਾਂਦਾ ਸੀ, ਕੁਛ ਲੈ ਕੇ ਜਾਊ ਵੱਢਦਾ ਤੇਰੇ ਪੁੰਨ ਵੱਢ ਕੇ ਜਾਊ ਤੇਰੇ ਕੋਲ। ਫਿਰ ਉਹਨੂੰ ਪੁੱਛ ਕੇ ਕੋਈ ਚਕਾ ਦੀ,
ਓ ਯਾਰ ਹੁਣ
ਆਟਾ ਪਾ ਦੀ, ਦਾਣੇ ਚਕਾ ਦੀਆਂ।
ਉਹ ਬਾਪੂ ਮੇਰੇ ਗੂਠੇ ਤੇ ਸੱਟ ਵੱਜ ਗਈ ਸੀ।
ਹਾਂ, ਗੂਠੇ ਤੇ ਸੱਟ ਵੱਜ ਗਈ ਤੇਰੇ, ਹਰਾ ਵੱਢਣ ਨੂੰ ਗੂਠੇ ਸੱਟ ਕਿੰਨੇ। ਫਿਰ ਉਹ ਮਸ਼ੀਨ ਦੇ ਨੀ ਹੱਥ ਲਾ, ਜਦੋਂ ਮਸ਼ੀਨ ਖੋਲ੍ਹਣ ਨੂੰ ਕਹਿ ਕੇ ਗਿਆ ਤੁਹਾਨੂੰ।
ਮਸ਼ੀਨ ਤਾਂ ਖੋਲਤੀ ਬੰਟੂ ਨੇ, 6 ਵਜੇ ਖੋਲਤੀ ਸੀ।
ਹਾਂ, ਬੰਟੀ ਨੇ ਖੋਲਤੀ ਮਸ਼ੀਨ ਤਾਂ 5 ਵਜੇ ਨੇ ਖੋਲਤੀ ਮਸ਼ੀਨ ਬੰਟੂ ਨੇ। ਬੰਟੂ ਨੂੰ ਗੋਲਾ ਲੱਗਿਆ ਪਿਆ, ਉਹਦੇ ਬੁੜੀਆਂ ਨੂੰ ਗੋਹਾ ਚਕਾਈ ਜਾਂਦਾ ਮਸ਼ੀਨ ਦੇ ਕੋਲ ਦੀਆਂ। ਹੁਣ ਕਹਿ ਕੇ ਆਇਆ ਜੀ ਉਹਨੂੰ? ਬੰਟੂ ਨੇ ਖੋਲਤੀ ਸੀ ਮਸ਼ੀਨ। ਉਹ ਜਿਹਾ ਜਿਹੋ ਜਿਹਾ ਤੂੰ, ਉਹ ਜਿਹਾ ਬੰਟੂ ਹੈ। ਬੰਟੂ ਘਰੇ ਉਹਨਾਂ ਦਾ ਗੋਲਾ ਹੈ, ਤੂੰ ਇੱਥੇ ਲਿਆ ਕੇ ਬੰਦਾ ਆਉਂਦਾ ਤੇ ਉਹਨੂੰ ਹਰਾ ਵੱਢਣਾ ਕੇ ਤੂੰ ਬੱਟਾਂ ਦੇ ਮੋਬਾਈਲ ਦੇਖੀ ਜਾ, ਹੋਰ ਦਾ ਕੋਈ ਕੰਮ ਨਹੀਂ ਤੁਹਾਨੂੰ।
ਉਹ ਬਾਪੂ ਮੈਂ ਤਾਂ ਕਹਿੰਦਾ ਸੀ ਬੰਟੂ ਨੂੰ, ਮੈਂ ਕਿਹਾ ਮੈਂ ਮਸ਼ੀਨ ਖੋਲਦਾ, ਕਹਿੰਦਾ ਨਹੀਂ ਤੂੰ ਕਹਿੰਦਾ ਖੇਤ ਵਗ ਜਾ, ਕਹਿੰਦਾ ਹਰਾ ਵੱਢ ਲਿਆ, ਕਹਿੰਦਾ ਮੈਂ ਖੋਲਤੀ।
ਆ ਫਿਰ ਉਹਨੇ ਤੈਨੂੰ ਹਰੇ ਨੂੰ ਕਿਹਾ ਵੀ ਤੂੰ ਹਰਾ ਵੱਢ ਲੈ, ਮੈਂ ਉਹ ਨੂੰ ਤੂੰ ਹਰੇ ਨੂੰ ਬੰਦਾ ਲਿਆ ਨਾਲ ਚੜਾ ਕੇ ਆਉਂਦਾ ਹੋਇਆ ਬੇਟੋ।
ਉਹ ਮੇਰਾ ਗੁੱਠਾ ਦੁਖੀ ਜਾਂਦਾ ਸੀ, ਚਲੇ ਇੱਥੇ ਫਿਰਦਾ ਸੀ ਵਿਹਲਾ, ਮੈਂ ਕਿਹਾ ਚੱਲ ਕਿਤੇ।
ਗੂਠਾ ਰੁਕੀ ਜਾਂਦਾ ਸੀ, ਗੂਠੇ ਦਾ ਤੁਸੀਂ ਮਾਰ ਮਾਰ ਹਾਰੀ ਵੱਢਣੀ ਸੀ ਨਾ ਵੀ ਇਹ ਉੜਿਆ ਨਹੀਂ ਜਾਵੇਗਾ। ਵੱਢਣਾ ਦਾ ਦੋ ਥੱਬੇ ਹਰੇ ਦਿਨ ਗੂਠਾ ਦਾ ਹੋ ਜੀ ਸਰੇ ਹੋਏ।
ਉਹਨਾਂ ਦਾ ਕਿਸੇ ਨੂੰ ਐ ਨਹੀਂ ਅਕਲ ਵੀ ਮੈਂ ਦੱਸਦਾ ਬੋਲ ਮਾਰਦਾ। ਐਡਾ ਕਾਮਲਾ ਭੈਣ ਦਾ ਵੀਰ, ਜੇ ਤੈਨੂੰ ਬਾਪੂ ਦੇਖ ਲੈ ਤੂੰ ਮੈਨੂੰ ਦੱਸ ਦੇ, ਇਸ਼ਾਰਾ ਕਰ ਦੇ ਕੋਈ। ਇਹਨਾਂ ਨੂੰ ਕਾਹਨੂੰ ਪਤਾ ਲੱਗਦਾ ਕੁਛ। ਹੁਣ ਜਾ ਕੇ ਬੜਬੜ ਕਰੂਗਾ ਯਾਰ ਬਾਪੂ, ਬੜਾ ਸਿਆਪਾ ਹੋਇਆ। ਹੁਣ ਜਾ ਕੇ ਐ ਨੀ ਪਤਾ ਘਰੇ ਜਾ ਕੇ ਹੱਥ ਨੇ ਵੀ ਕਲੇਸ਼ ਪਾਵੇ। ਇੱਕੋ ਬੰਟੂ ਨੂੰ ਕਿਹਾ ਸੀ, ਕਹਿੰਦਾ ਮੈਂ ਮਸ਼ੀਨ ਮੈਂ ਖੋਲ ਦੂੰ, ਤੂੰ ਹਰਾ ਵੱਢ ਲਿਆ ਭੱਜ ਕੇ। ਮਸ਼ੀਨ ਵੀ ਨਹੀਂ ਖੋਲੀ। ਚਲੋ ਯਾਰ ਬੜਾਵਾਂ ਉਹਨਾਂ ਹਰਾ, ਬੜਾ ਕੇ ਹਰਾ ਤੇ ਲੈ ਕੇ ਜਾਵਾਂ ਛੇਤੀ।
ਭਲਾ ਗਾਲਾਂ ਪਵਾਤੀਆਂ, ਗੱਲ ਨਹੀਂ ਸੁਣਦਾ, ਵਾਸਤਾ ਨਹੀਂ।
ਤੂੰ ਮੇਰੇ ਨਾਲ ਚੰਗੀ ਕੀਤੀ ਐ।
ਉਹ ਕੀ ਹੋ ਗਿਆ ਤੂੰ ਹੁਣ ਤੂੰ ਆ ਗਿਆ ਇੱਥੇ ਤਪਿਆ ਤਪਾਇਆ
ਨਾ ਜਦੋਂ ਮੈਂ ਤੈਨੂੰ ਸਵੇਰੇ ਕਿਹਾ ਵੀ ਤੂੰ ਮਸ਼ੀਨ ਖੋਲ ਦੇਗਾ, ਤੂੰ ਕਹਿੰਦਾ ਹਾਂ ਮੈਂ ਖੋਲ ਦੂੰਗਾ। ਮੈਂ ਉਹੋ ਜਿਹਾ ਤਿਆਰ ਹੋਣ ਲੱਗ ਗਿਆ ਹੈ, ਉਹਨੇ ਆ ਕੇ ਮੇਰੇ ਗਾਲਾਂ ਦੇ ਹਾਰ ਪਾਤਾ।
ਤੇ ਇੱਥੇ ਕਿਹੜਾ ਫੁੱਲ ਪਾ ਕੇ ਗਿਆ, ਇੱਥੇ ਵੀ ਗਾਣੇ ਦੇ ਗਿਆ, ਇਹਨੇ ਪਵਾਤੀਆਂ ਗਾਲਾਂ, ਦੱਸਿਆ ਨੀ ਵੀ ਬਾਪੂ ਆ ਗਿਆ। ਮੈਂ ਤਾਂ ਉੱਥੇ ਬੈਠਾ ਫੋਨ ਦੇਖੀ ਜਾਂਦਾ ਸੀ, ਜਦੋਂ ਉਹ ਕੋਲੇ ਆ ਖੜਾ ਮੇਰੇ ਮੈਂ ਕਹਿੰਦਾ ਵੀ ਉਹ ਕਹਿੰਦਾ ਮਸ਼ੀਨ ਨਹੀਂ ਖੋਲ ਕੇ ਆਇਆ ਤੂੰ, ਕਹਿੰਦਾ ਇੱਥੇ ਵੱਟ ਤੇ ਬਹਿ ਜਾ, ਕਹਿੰਦਾ ਇਹ ਕੁਛ ਹਰਾਣੀ ਲੈ ਕੇ ਜਾਊਗਾ।
ਇਹ ਵੀ ਉਹੋ ਜਿਹਾ ਹੀ ਐ। ਪੈਸੇ ਤੂੰ ਸਾਥੋਂ ਮੰਗਦਾ ਹੁੰਦਾ ਤੇ ਜਦੋਂ ਬਾਪੂ ਆ ਜਾਂਦਾ ਤਾਂ ਮਾੜਾ ਮੋਟਾ ਤਾਂ ਦੱਸ ਦਿਆ ਕਰ।
ਸਾਰੇ ਟੱਬਰ ਨੂੰ ਬਾਣੀ ਪਾ ਰੱਖਿਆ। ਮੈਂ ਦੱਸ ਕੀ ਕਰਾਂ?
ਹੁਣ ਤੰਦੂਆ ਪੈ ਗਿਆ, ਬੋਲਦਾ ਵੀ ਨਹੀਂ ਹੈਗਾ। ਮੇਰੀ ਗੱਲ ਸੁਣ ਯਾਰ, ਉਹ ਬਾਬੇ ਆਦਮ ਵੇਲੇ ਦੀ ਉਹ ਮਸ਼ੀਨ ਹੈ ਨਾ ਤਾਂ ਉਹਦੇ ਨਟ ਖੁੱਲਦੇ, ਲੈਣਾ ਨਹੀਂ ਦੇਣਾ ਨਹੀਂ ਹੈਗਾ। ਮੈਨੂੰ ਤੇ ਥੋੜਾ ਫੜਾਤਾ, ਛੈਣੀ ਫੜਾਤੀ ਆ। ਉਲਟਾ ਪਤਾ ਕੀ ਕਹਿ ਕੇ ਗਿਆ? ਕਹਿੰਦਾ ਇਹਦਾ ਨਟ ਨਹੀਂ ਟੁੱਟਣਾ ਚਾਹੀਦਾ ਹੈਗਾ, ਕੱਲਾ ਖੋਲ। ਕਿੱਥੋਂ ਖੋਲਦਾ ਯਾਰ, ਉਹ ਤਾਂ 3 ਮਹੀਨੇ ਨਹੀਂ ਖੁੱਲਦੀ ਹੈਗੀ।
ਉਹਨੂੰ ਕਹੇ ਮਸ਼ੀਨ ਤਾਂ ਅਸੀਂ ਬਦਲ ਦਾਂਗੇ, ਤੈਨੂੰ ਕਿੱਥੇ ਬਦਲ ਕੇ ਲੈ ਗਏ?
ਤੂੰ ਕਹਿਦੀ ਨਾ, ਤੈਨੂੰ ਨਾਲੇ ਪਤਾ ਲੱਗ ਜੂਗਾ। ਮੇਰੀ ਗੱਲ ਸੁਣ, ਮੈਂ ਤੇਰੇ ਕੋਲ ਆਇਆ ਸੀਗਾ, ਪਤਾ ਨਹੀਂ ਕਿੱਧਰ ਨੂੰ ਟਲਿਆ ਹੋਇਆ ਉਹ।
ਹਾਂ।
ਤੇ ਜੇ ਤੂੰ ਹੁਣ ਆ ਦੇਖ, ਹਰਾ ਤਾਂ ਵੱਢ ਹੀ ਲੈ, ਗੀਸਾ ਤੇਰੇ ਨਾਲ ਹੈਗਾ।
ਹਾਂ,
ਜੇ ਤੂੰ ਮਸ਼ੀਨ ਖੋਲ ਦੇਣਾ, ਉਹਦੇ 10 ਫੋਨ ਆ ਗਏ ਆ ਜੈਬੀ ਦੇ, ਕਹਿੰਦਾ ਤੂੰ ਬਰਾਤ ਜਾਣਾ ਕਿ ਨਹੀਂ ਜਾਣਾ ਮੇਰੇ ਨਾਲ? ਮੈਂ ਡਿੱਕੀ ਜਾਂਦਾ।
ਤੂੰ ਫਿਰ ਐਂ ਕਰ, ਜੇ ਹਰਾ ਤਾਂ ਆਪੇ ਲਿਆਊਗਾ ਫਿਰ ਗੀਸਾ।
ਹਾਂ
ਚੱਲ ਫਿਰ ਆਪਾਂ ਦੋਨੇ ਲੱਗ ਕੇ ਮਸ਼ੀਨ ਖੋਲ ਦਿੰਦੇ। ਫਿਰ ਆ ਗਿਆ ਜੀ ਨਾ ਖੋਲੀ ਫਿਰ ਆ ਕੇ ਗਾਲਾਂ ਦੇਊਗਾ ਤੈਨੂੰ। ਮੈਂ ਗੱਲ ਦੱਸਦਾ ਸਿੱਧੀ ਪੰਜਾਬੀ 'ਚ, ਹਰੇ ਦਾ ਤਾਂ ਹਜੇ ਘੰਟਾ ਪਿਆ, ਉਦੋਂ ਨੂੰ ਇਹ ਆ ਜਾਊਗਾ।
ਉਹ ਯਾਰ ਮੈਨੂੰ ਪਤਾ, ਤੈਨੂੰ ਮੈਂ ਸਹੀ ਗੱਲ ਦੱਸਾਂ, ਹੁਣ ਮਾਂ ਵੀ ਝੱਲੀ ਜਾਂਦੀ ਹੈ, ਆਪਾਂ ਵੀ ਝੱਲੀ ਜਾਂਦੇ ਆ।
ਹਾਂ।
ਮੈਨੂੰ ਇਹ ਆ, ਇਹ ਆਪਣੇ ਵਾਲੀਆਂ ਕਿਸੇ ਗੱਲ ਦਾ ਕਲੇਸ਼ ਨਾ ਕਰ ਲੈਣ। ਹੁਣ ਤਾਂ ਸਾਰਿਆਂ ਨੂੰ ਐ ਲੱਗਦਾ ਵੀ ਘਰ 'ਚ ਇੱਕ ਹੈ, ਸਾਰਿਆਂ ਨੂੰ ਐ ਨਹੀਂ ਪਤਾ ਵੀ ਇੱਕ ਝੇਫ 'ਚ ਹੈ। ਮੈਨੂੰ ਐ ਆ ਕਦੇ ਅੱਕੀਆਂ ਹੋਈਆਂ ਇਹ ਬੋਲ ਪਈਆਂ ਨਾ, ਫੇਰ ਉਹੀ ਗੱਲ ਹੈ, ਰਹਿਣਾ ਨਹੀਂ ਕੁਛ।
ਬੋਲੂ ਤਾਂ ਉਹਦੇ ਮੂਹਰੇ ਕੀ, ਕੋਈ ਨਹੀਂ ਬੋਲ ਸਕਦਾ। ਜਦੋਂ ਆਪਾਂ ਨਹੀਂ ਬੋਲ ਸਕਦੇ, ਇਹ ਬਗਾਨੀਆਂ ਧੀਆਂ ਕਿੱਥੋਂ ਬੋਲ ਪੈਣਗੀਆਂ? ਮੈਨੂੰ ਐ ਨਹੀਂ ਸਮਝ ਆਉਂਦੀ ਬੰਟੂ।
ਉਹ ਤੂੰ ਗੱਲ ਨਹੀਂ ਸਮਝਿਆ, ਆਪਾਂ ਤਾਂ ਝੱਲੀ ਇਹਨੇ ਬਗਾਨੀ ਦੀਆਂ ਕਿੰਨੇ ਕੁ ਤਰ੍ਹਾਂ ਚੱਲਣਗੀਆਂ, ਮੁੜ ਕੇ ਕਲੇਸ਼ ਨੂੰ ਮੂੰਹ।
ਹਾਂ,
ਇਹ ਤਾਂ ਚੱਲ ਸਿਆਣੀਆਂ ਮੰਨ ਇਹਨਾਂ ਨੂੰ, ਜਿਹੜੀਆਂ ਮੂਹਰੇ ਬੋਲਦੀਆਂ ਨਹੀਂ ਹੈਗੀਆਂ। ਅੱਜ ਕੱਲ ਦੀਆਂ ਕੋਈ ਨਹੀਂ ਸਹਿੰਦੀਆਂ ਹੈਗੀਆਂ ਜਿੰਨਾ ਬਾਪੂ ਰੋਬ ਰੱਖਦਾ।
ਇਹ ਤਾਂ ਗੱਲ ਹੈ।
ਚੱਲ ਮੇਰੀ ਗੱਲ ਸੁਣ ਯਾਰ, ਇਹ ਤਾਂ ਗੱਲਾਂ ਮੁੱਕਦੀਆਂ ਹੀ ਨਹੀਂ ਹੈਗੀਆਂ। ਇਹ ਗੀਸਾ ਲਿਆਊਗਾ ਹਰਾ ਤੇ ਤੂੰ ਮੇਰੇ ਨਾਲ ਚੱਲ ਪਾ, ਮੈਂ 10 ਕੁ ਮਿੰਟ ਤੇਰੇ ਨਾਲ ਲਵਾ ਦੇਣਾ। ਖੁੱਲ ਗਏ ਨਟ ਤਾਂ ਠੀਕ ਹੈ, ਨਹੀਂ ਆਇਆ ਕਰੀ ਉੱਥੇ ਨਾ ਲੋਹਾ ਵੱਢਣ ਵਾਲਾ ਬਲੇਡ ਪਿਆ, ਉਹਦੇ ਨਾਲ ਨਾਟੀ ਵੱਢਦੀ। ਮੈਂ ਤਾਂ ਬਰਾਤ ਜਾਵਾਂ, ਆ ਜਾ।
ਚੱਲ ਹਾਂ ਹੀ ਕਰਾਂ, ਆ ਜਾ ਭੱਜਿਆ।
ਹਾਏ ਹਾਏ, ਧੁੱਪ ਜੀ ਲੱਗ ਜੂਗੀ ਵਧੀਆ।
ਭੈਣੇ, ਮੈਂ ਕਹਿੰਦੀ ਸੀ ਤੈਨੂੰ ਬਸ ਦੋ, ਮੈਂ ਤਾਂ ਹੀ ਕਹਿੰਦੀ ਸੀ ਵੀ ਦੋ ਕੁ ਬੱਠਲ ਰਹਿ ਗਏ, ਮੇਰੇ ਨਾਲ ਚੁਕਾ ਦੇਣਾ।
ਹੁਣ ਕੀ ਕਹਿੰਦੀ ਸੀ ਤੂੰ?
ਭੈਣ ਬਣਿਆ ਕਿਉਂ ਕਰਦੀ ਆ? ਦੇਖੀ ਜੇ ਬੰਟੂ ਚੁਕਾਉਣ ਲੱਗਿਆ ਸੀ ਤਾਂ ਉਧਰੋਂ ਬਾਪੂ ਜੀ ਆ ਗਏ, ਉਹਨਾਂ ਨੇ ਦੇਖ ਲਿਆ ਤੇ ਤੈਨੂੰ ਪਤਾ ਹੀ ਹੈ ਫਿਰ ਬਾਹਲਾ ਹੀ ਕੁਛ ਬੋਲੇ। ਮੈਂ ਤਾਂ ਡਰਦੀ ਉਧਰੋਂ ਆ ਗਈ ਹਾਂ ਹੁਣ। ਮੈਂ ਕਿਹਾ ਚੱਲ ਬੰਟੂ ਕਹਿੰਦਾ ਹਰਪ੍ਰੀਤ ਭਾਬੀ ਨੂੰ ਕਹਿ ਦੇ ਵੀ ਚੁਕਾ ਦੂਗੀ ਬੱਠਲ।
ਵੇਖ ਮੀਤ, ਮੇਰੀ ਗੱਲ ਸੁਣ, ਹੁਣ ਮੈਂ ਇੱਧਰ ਕੱਪੜੇ ਧੋਈ ਜਾਂਦੀ ਆ, ਤੈਨੂੰ ਪਤਾ ਨਾ ਵੀ ਕੱਪੜਿਆਂ ਦਾ ਰੋਜ਼ ਦਾ ਕੰਮ ਹੈ, ਤੇ ਉਹ ਮੈਂ ਕਿਸੇ ਨੂੰ ਨਹੀਂ ਕਹਿੰਦੀ, ਆਪਦੀ ਆਪ ਹੀ ਕੱਪੜੇ ਧੋਣ ਲੱਗ ਜਾਂਦੀ ਹਾਂ।
ਭੈਣੇ ਦੇਖ, ਕੂੜਾ ਵੀ ਤਾਂ ਮੈਂ ਹੀ ਸਿੱਟੂੰਗੀ, ਮੈਂ ਕਦੋਂ ਕਹਿੰਦੀ ਆ ਤੈਨੂੰ ਵੀ ਤੂੰ ਸਿੱਟ, ਬਸ ਇਕੱਲਾ ਹੱਥ ਲਵਾ ਦੇ ਮਾੜਾ ਜਿਹਾ, ਭਰੂੰਗੀ ਵੀ ਮੈਂ ਆਪ।
ਨਾਲੇ ਨਾ ਤੂੰ ਕਿੰਨੇ ਵਾਰੀ ਵੇਖ ਲਿਆ, ਜਦੋਂ ਵੀ ਮੈਂ ਤੇਰੇ ਨਾਲ ਕੰਮ ਕਰਾਉਣੀ ਆ, ਐਨ ਵਕਤ ਬਾਪੂ ਜੀ ਆ ਜਾਂਦਾ, ਤੇ ਬਾਪੂ ਜੀ ਨੂੰ ਐਂ ਹੋ ਜਾਂਦਾ ਵੀ ਹੁਣ ਨਾ ਸਿਰ ਜੋੜ ਜੋੜ ਬੈਠੀ ਆਂ, ਤੇ ਜਿਹੜਾ ਕੰਮ ਕੀਤਾ ਹੁੰਦਾ ਉਹ ਸਾਰਾ ਖੇਹ ਚ ਪਾ ਦਿੰਦਾ।
ਭੈਣੇ ਫਿਰ ਐਂ ਤਾਂ ਬਾਹਲਾ ਔਖਾ ਸੱਚੀ, ਕੋਈ ਕੰਮ ਵੀ ਨਹੀਂ ਇਕੱਠੀਆਂ ਕਰ ਸਕਦੀਆਂ ਹੈਗੀਆਂ। ਇਹ ਤਾਂ ਐਂ ਕਹਿੰਦੇ ਸਿਰ ਜੋੜ ਜੋੜ ਕੇ ਬੈਠੀਆਂ, ਆਪਾਂ ਦਰਾਣੀਆਂ ਜਠਾਣੀਆਂ ਜੇ ਸਿਰ ਜੋੜ ਕੇ ਬੈਠਾਂਗੀਆਂ ਸਮਾਂ ਚੰਗੀ ਗੱਲ ਹੀ ਹੈ ਨਾ ਵੀ ਸਾਡਾ ਫਰਕ ਨਹੀਂ ਹੈਗਾ ਘਰ ਵਿੱਚ, ਏਕਾ ਤਾਂ ਹੈਗਾ। ਤੇ ਇਹ ਤਾਂ ਉਹ ਵੀ ਨਹੀਂ ਇਕੱਠੇ ਬਹਿ ਕੇ ਕੋਈ ਦੁੱਖ ਸੁੱਖ ਵੀ ਨਹੀਂ ਆਪਾਂ ਕਰ ਸਕਦੀਆਂ ਹੈਗੀਆਂ। ਇਹਦਾ ਭੈਣੇ ਕੀ ਹੱਲ ਆ?
ਇਹਦਾ ਹੱਲ ਹੁਣ ਆਪਣੇ ਕੋਲੇ ਤਾਂ ਕੋਈ ਹੱਲ ਨਹੀਂ ਨਾ। ਆਪਾਂ ਹੁਣ ਦੋਨੋਂ ਦਰਾਣੀ ਜਠਾਣੀ ਇਹਦਾ ਹੱਲ ਨਹੀਂ ਨਾ ਕਰ ਸਕਦੀਆਂ। ਇਹਦਾ ਜਿਹੜਾ ਹੱਲ ਕਰੂਗੀ ਮਾਂ ਹੀ ਕਰ ਸਕਦੀ ਹੈ, ਤੇ ਮਾਂ ਤੇ ਹੱਲ ਕੀਤੇ ਤੋਂ ਬਿਨਾਂ ਇਹ ਹੱਲ ਹੋਣਾ ਨਹੀਂ।
ਮਾਂ ਤਾਂ ਕੀ ਹੱਲ ਕਰ ਸਕਦੀ ਹੈ? ਜੇ ਮਾਂ ਐਡੇ ਹੱਲ ਵਾਲੀ ਹੁੰਦੀ ਨਾ ਤਾਂ ਬਾਪੂ ਨੂੰ ਅੱਜ ਨੂੰ ਕਿੱਦੇ ਦਾ ਸਿੱਧਾ ਕੀਤਾ ਹੁੰਦਾ। ਗੱਲ ਤਾਂ ਇਹ ਆ ਵੀ ਹੁਣ ਗਲ ਪਿਆ ਢੋਲ ਆਪਾਂ ਨੂੰ ਵੀ ਵਜਾਉਣਾ ਹੀ ਪੈਣਾ, ਆਪਾਂ ਨੂੰ ਜਿਵੇਂ ਮਾਂ ਨੇ ਕੱਟਿਆ ਨਾ ਉਵੇਂ ਕੱਟਣਾ ਪੈਣਾ ਭੈਣੇ। ਪਰ ਮੈਂ ਤੈਨੂੰ ਸਹੀ ਗੱਲ ਦੱਸਾਂ ਨਾ, ਐ ਡਰ ਡਰ ਕੇ ਦਿਨ ਕੱਟਣੇ ਬਾਹਲੇ ਔਖੇ ਲੱਗਦੇ ਆ।
ਔਖੇ ਤਾਂ ਲੱਗਦੇ ਆ। ਵੇਖ ਮੇਰੀ ਗੱਲ ਸੁਣ, ਤੜਕੇ ਉੱਠਦੇ ਰਾਤ ਨੂੰ ਸੁਪਨੇ 'ਚ ਵੀ ਬਾਪੂ ਲੜਦਾ ਹੀ ਦਿਖਾਈ ਦਿੰਦਾ, ਕਦੇ ਐ ਖੁਸ਼ ਦਿਖਾਈ ਦਿੱਤਾ? ਆਪਾਂ ਨੂੰ ਕੀ ਪਤਾ ਸੀ ਆਪਣਾ ਮਾਂ ਪਿਓ ਜਦੋਂ ਰਿਸ਼ਤਾ ਕਰਕੇ ਗਿਆ ਵੀ ਗਾਂਹ ਭਾਈ ਸੱਸ ਨਹੀਂ ਆਹ ਬਜ਼ੁਰਗ ਐਡਾ ਭੈੜਾ।
ਉਹੀ ਤਾਂ ਗੱਲ ਆ ਭੈਣੇ, ਕਦੇ ਸੋਚਿਆ ਵੀ ਨਹੀਂ ਸੀਗਾ ਵੀ ਇੰਨੇ ਭੈੜੇ ਸਹੁਰੇ ਟੱਕਰਨਗੇ। ਚੱਲ ਮੰਮੀ ਦਾ ਸੁਭਾਅ ਤਾਂ ਠੀਕ ਆ, ਗੱਲ ਕਰ ਬਾਪੂ ਦਾ ਸੁਭਾਅ ਤਾਂ ਨਾ ਬਾਹਲਾ ਹੀ ਜ਼ਿਆਦਾ ਅੜਬ ਆ, ਕੀਤਾ ਵੀ ਕੀ ਜਾਵੇ।
ਨਹੀਂ, ਇੰਨਾ ਜ਼ਿਆਦਾ ਅੜਬ ਵੀ ਨਹੀਂ ਹੋਣਾ ਚਾਹੀਦਾ। ਜੇ ਚਾਹ 'ਚ ਮਾੜਾ ਜਿਹਾ ਮਿੱਠਾ ਵੱਧ ਪੈ ਜਾਂਦਾ ਤਾਂ ਗਾਲਾਂ ਹੈ, ਸੋਡੀਆਂ ਫੁੱਟੀਆਂ, ਸੋਡੀਆਂ ਫਲਾਨਾ। ਜੇ ਕੱਪੜੇ ਸਮਾਉਣ ਦਰਜੀ ਕੋਲੇ ਲੈ ਜਾਂਦੀਆਂ, ਹੁਣ ਆਪਾਂ ਤੋਂ ਘਰ ਦੇ ਕੰਮਾਂ 'ਚ ਨਹੀਂ ਵੀ ਕੱਪੜੇ ਸਿਉਂਤੇ ਜਾਂਦੇ, ਫਿਰ ਕਹਿੰਦਾ ਸੋਡਾ ਆਹ ਗਜਾਇਆ ਵਾ, ਦਰਜੀ ਆ ਗਿਆ। ਦਰਜੀ ਨੇ ਤਾਂ ਹੁਣ ਭਾਈ ਪੈਸੇ ਲੈਣ ਆਉਣਾ ਹੀ ਹੈ ਜਦੋਂ ਆਪਾਂ ਅਗਲੇ ਤੋਂ ਕੱਪੜੇ ਸਮਾਉਣੇ।
ਉਹੀ ਤਾਂ ਗੱਲ ਆ ਭੈਣੇ, ਘਰੋਂ ਬਾਹਰ ਤਾਂ ਜਾ ਨਹੀਂ ਸਕਦੀਆਂ, ਜੇ ਕੋਈ ਅੰਦਰ ਵੀ ਆ ਜਾਏ ਨਾ ਉਹ ਵੀ ਆਪਾਂ ਹੀ ਮਾੜੇ ਆ ਬਸ, ਨਾਲੇ ਤਾਂ ਕਰੀ ਜਾਓ ਨਾਲੇ ਮਾੜੇ ਵੱਜੀ ਜਾਓ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਆਪਣੇ ਤਾਂ ਬੰਦੇ ਵੀ ਇਹੋ ਜਿਹੇ ਘੁੱਗੂ ਆ ਜਿਹੜੇ ਬਾਪੂ ਮੂਹਰੇ ਜਮੇ ਹੀ ਨਹੀਂ ਬੋਲਦੇ। ਨਹੀਂ ਅੱਜ ਕੱਲ੍ਹ ਦੇ ਮੁੰਡੇ ਤਾਂ ਆਪਦੇ ਮਾਂ ਪਿਓ ਨੂੰ ਡਰਾ ਡਰਾ ਰੱਖਦੇ ਆ, ਤੇ ਇੱਥੇ ਡਰ ਡਰ ਕੇ ਰਹਿਣਾ ਪੈਂਦਾ ਇਹਨਾਂ ਕਰਕੇ।
ਨਹੀਂ ਉਦੋਂ ਤਾਂ ਆਪਣੇ ਮਾੜੇ ਲੇਖ ਆਏ ਆ ਭੈਣੇ, ਬੁੱਝੜਾਂ ਨਾਲ ਵਿਆਹ ਤਾਂ ਆਪਾਂ ਨੂੰ ਤਾਂ ਨਾ ਬੋਲਣ ਜੋਗਰੇ ਆ ਵੀ ਆਪਦੇ ਪਿਓ ਮੂਹਰੇ ਡਟ ਕੇ ਤਾਂ ਕਹਿ ਸਕਣ। ਉਹ ਤਾਂ ਐ ਵੀ ਨਹੀਂ ਕਹਿ ਸਕਦੇ ਵੀ ਆਹ ਮੇਰੀ ਜਨਾਨੀ ਆ ਹਿੱਕ ਠੋਕ ਕੇ।
ਚੱਲ ਕੋਈ ਨਹੀਂ, ਜੇ ਤੂੰ ਹੁਣ ਵਿਹਲੀ ਆ ਤਾਂ ਮੇਰੇ ਨਾਲ ਇੱਕ ਦੋ ਬੱਠਲ ਮਾੜੇ ਜਿਹੇ ਚਕਾ ਦੇ ਭੈਣ ਬਣੇ।
ਵੇਖ ਮੀਤ, ਫਿਰ ਤੂੰ ਮੈਨੂੰ ਫੇਰ ਆਖੇਂਗੀ ਹਜੇ ਮੇਰੇ ਕੱਪੜੇ ਹੋਰ ਪਏ ਆ, ਆ ਤਾਂ ਹਜੇ ਅੱਧੇ ਪਏ ਆ ਕੱਪੜੇ। ਜੇ ਹੁਣ ਬਾਪੂ ਆਣ ਪਟੱਕੇ ਇੱਧਰ ਬਾਥਰੂਮ ਕੰਨੀ ਆ ਗਿਆ ਨਾ, ਬਾਪੂ ਨੇ ਤਾਂ ਹੀ ਕਹਿ ਦੇਣਾ ਸੌਰਗਾ ਤੁਹਾਡਾ ਤਾਂ ਜਮਾ ਸਰਿਆ ਪਿਆ, ਨਾਲੇ ਤੈਨੂੰ ਪਤਾ ਸਿਰੇ ਦੀ ਗੱਲ ਸੁਣਾਊ।
ਐਂ ਤਾਂ ਮੈਨੂੰ ਪਤਾ ਹੀ ਆ, ਫਿਰ ਕਹਿ ਦਿੰਦਾ ਸਾਰਾ ਦਿਨ ਹਰਪ੍ਰੀਤ ਤਾਂ ਪਾਣੀ ਦੀ ਬੈਰ ਨਾ ਪਾਣੀ ਡੋਲੀ ਜਾਂਦੀ ਰਹਿੰਦੀ ਆ ਟੂਟੀ ਛੱਡ ਕੇ। ਉਹ ਵੀ ਮੈਂ ਸੁਣਿਆ ਹੋਇਆ ਸਾਰਾ ਕੁਛ ਭੈਣੇ, ਹੁਣ ਕੀਤਾ ਵੀ ਕੀ ਜਾਵੇ। ਚੱਲ ਕੋਈ ਨਹੀਂ, ਤੇਰਾ ਵੀ ਕੋਈ ਦੋਸ਼ ਨਹੀਂ ਹੈਗਾ।
ਮੇਰਾ ਵੀ ਨਾ ਚਿੱਤ ਦੁਖੀ ਹੁੰਦਾ। ਪਰਸੋਂ ਮੈਂ ਚਿੱਟਾ ਕੁੜਤਾ ਧੋਤਾ, ਤਿੰਨ ਵਾਰੀ ਧਵਾਇਆ।
ਅੱਛਾ, ਕੀ ਕਹਿੰਦਾ?
ਹੋਰ ਇਹਨੂੰ ਭਾਈ ਲਾਜਵਰ ਵੱਧ ਦਿੱਤਾ, ਇਹਨੂੰ ਹੁਣ ਘੱਟ ਦੇ ਦੇ, ਇਹਨੂੰ ਐਂ ਕਰਦੇ। ਹੁਣ ਕੇਰਾਂ ਦਿੱਤਾ ਗਿਆ, ਧੋਤਾ ਗਿਆ। ਨਾਲੇ ਨਾ ਆਪਣੇ ਬਾਪੂ ਜੀ ਦੇ ਕੱਪੜੇ ਨਾ ਸਾਰੇ ਬੰਦਿਆਂ ਨਾਲੋਂ ਲੈਦੇ ਹੁੰਦੇ ਆ। ਕਦੇ ਚਾਦਰੇ 'ਚ ਵਲ ਪਾਏ ਵੇਖੇ ਆ ਤੁਸੀਂ? ਨਹੀਂ, ਲੋਕਾਂ ਦੇ ਬਜ਼ੁਰਗਾਂ ਦੇ ਚਾਦਰੇ ਹੁੰਦੇ ਆ ਐਡੇ ਐਡੇ ਇਕੱਠੇ ਹੋਏ ਵੇ ਹੁੰਦੇ ਆ।
ਹਾਂ ਇਹ ਤਾਂ ਗੱਲ ਤੇਰੀ ਸਹੀ ਹੈ ਭੈਣੇ, ਚੱਲ ਕੋਈ ਨਹੀਂ, ਫਿਰ ਮੈਂ ਜਾਂਦੀ ਆ ਇੱਧਰ ਦੀ, ਥੋੜਾ ਥੋੜਾ ਪਾ ਕੇ ਸੱਟ ਲੈਂਦੀ ਆ।
ਤੂੰ ਮੇਰੀ ਗੱਲ ਸੁਣ, ਤੂੰ ਹੌਲੀ ਹੌਲੀ ਉਹ ਕਰ ਲਾ, ਗੋਹਾ ਚੱਕ ਲਾ ਤੇ ਮਾਂਜਾ ਮੈਂ ਮਾਰ ਦੂ। ਵੇਖ, ਮੈਨੂੰ ਵੀ ਪਤਾ ਵੀ ਗੋਹਾ ਚੱਕਣ ਤੇ ਬਹੁਤ ਟਾਈਮ ਲੱਗ ਜਾਂਦਾ। ਹੁਣ ਜੇ ਤੂੰ ਨਾਲ ਮਾਂਜਾ ਮਾਰਨ ਲੱਗ ਜਾਏਂਗੀ, ਤੈਨੂੰ ਉਦੋਂ ਜ਼ਿਆਦਾ ਟਾਈਮ ਲੱਗ ਜਾਊਗਾ। ਤੇ ਜੇ ਹੁਣ ਮੈਂ ਤੇਰੇ ਨਾਲ ਹੀ ਜਾਨੀ ਐ, ਬਾਪੂ ਜੀ ਦਾ ਨਾ ਆਏ ਨਹੀਂ ਪਤਾ ਕਿਹੜੇ ਵੇਲੇ ਆ ਜੇ।
ਭੈਣੇ, ਉਹੀ ਤਾਂ ਗੱਲ ਆ ਭੈਣੇ, ਇੱਕ ਅੱਧਾ ਪਸ਼ੂ ਹੋਵੇ ਨਾ ਫੇਰ ਵੀ ਆ, ਹੁਣ 30 35 ਪਸ਼ੂ ਨੇ, 30 35 ਦਾ ਗੋਹਾ ਕੂੜਾ ਸਿੱਟਣਾ ਮੈਨੂੰ ਵੀ ਔਖਾ ਲੱਗਦਾ। ਇਹਨਾਂ ਨੂੰ ਤਾਂ ਇਹ ਨਹੀਂ ਹੈਗਾ ਵੀ ਕੋਈ ਗੋਹੇ ਕੂੜੇ ਵਾਲੀ ਰੱਖ ਲਈਏ ਵੀ ਚੱਲ ਗੋਹੇ ਕੂੜੇ ਦਾ ਉਹ ਕਰਦਾ ਕਰੇ। ਤੈਨੂੰ ਵੀ ਪਤਾ, ਪਹਿਲਾਂ ਤਾਂ ਮੈਨੂੰ ਜਦੋਂ ਵਿਆਹ ਕੇ ਲਿਆਂਦਾ ਉਦੋਂ ਸ਼ਹਿਰ ਦੀ ਸੀ ਮੈਂ, ਇਹਨਾਂ ਨੇ ਪਿੰਡ ਦੀ ਕੁੜੀ ਕੋਈ ਦੇਖਣੀ ਸੀਗੀ ਉਦੋਂ।
ਨਹੀਂ, ਮੈਂ ਤਾਂ ਨਾ ਹੁਣ 3-4 ਦਿਨਾਂ ਦੀ ਐਂ ਕਰਦੀ ਆ ਭੈਣੇ, ਢੋਲੇ 'ਚ ਜਦੋਂ ਪਾ ਪਾ ਦੁੱਧ ਰੱਖੀ ਜਾਂਦੇ ਆਥਣੇ ਤੇ ਤੜਕੇ ਮੈਂ ਤਾਂ ਕਿੱਲੋ ਦੁੱਧ ਕੱਢ ਲੈਣੀ ਆ।
ਹੂੰ ਹੂੰ ਕਿਉਂ, ਉਹ ਕਾਹਦੇ ਵਾਸਤੇ ਕੱਢ ਲੈਣੀ ਆ ਤੂੰ ਦੁੱਧ?
ਤੇ ਲੈ ਕੁੜੇ, ਤੈਨੂੰ ਨਹੀਂ ਪਤਾ, ਮਿਣ ਮਿਣ ਕੇ ਚੀਜ਼ ਪੂਰੀ ਸਾਵੀਂ ਰੱਖਦੇ ਆ ਵੀ ਹੁਣ ਆਪਾਂ ਵੀ ਜੇ ਚੱਜ ਦੀ ਚੀਜ਼ ਖਾਵਾਂਗੇ ਫੇਰ ਹੀ ਸਰੀਰ ਰਹੂਗਾ।
ਹਾਂ ਚੱਲ, ਉਹ ਤਾਂ ਗੱਲ ਤੇਰੀ ਸਹੀ ਆ।
ਤੇ ਮੇਰੀ ਗੱਲ ਸੁਣ, ਫਰਿੱਜ 'ਚ ਪਿਆ ਹੁੰਦਾ ਦੁੱਧ, ਤੇ ਜਦੋਂ ਬਾਪੂ ਜੀ ਬਾਹਰ ਨੂੰ ਜਾਂਦਾ ਨਾ, ਗਰਮ ਕਰਕੇ ਇੱਕ ਗਲਾਸ ਪੀ ਲਿਆ ਕਰ ਆਪਾਂ ਦੋਨੋਂ।
ਹੂੰ।
ਨਾਲੇ ਤਾਂ ਮੇਰੀ ਗੱਲ ਸੁਣ, ਆਪਾਂ ਨੂੰ ਕਿਹੜਾ ਹੱਥ ਨਾਲ ਦੇਣਾ ਇਹਨਾਂ ਨੇ।
ਉਹ ਤਾਂ ਗੱਲ ਠੀਕ ਹੈ ਭੈਣੇ ਤੇਰੀ, ਬਸ ਮੈਨੂੰ ਤਾਂ ਦੁੱਧ ਪੀਣਾ ਨਾ ਪਸੰਦ ਨਹੀਂ ਹੈਗਾ, ਮੈਂ ਤਾਂ ਨਹੀਂ ਪੀਣਾ ਹੈਗਾ। ਚੱਲ ਕੋਈ ਨਹੀਂ ਮੈਨੂੰ,
ਦੁੱਧ 'ਚ ਪੱਤੀ ਪਾ ਕੇ ਪੀ ਲਿਆ ਕਰ ਫੇਰ ਤੂੰ ਪੁੱਠੀ ਤੂੰ ਮਾਰਦੀ ਐ। ਜੇ ਤੈਨੂੰ ਕੋਈ ਮੈਂ ਬਿਉਂਤ ਦਿੰਨੀ ਆ, ਤੂੰ ਨਹੀਂ ਮੰਨਦੀ, ਸਹੁਰੇ ਨਾਲ ਦੀ ਤੂੰ ਐ।
ਚੱਲ ਕੋਈ ਨਹੀਂ, ਮੈਂ ਤਾਂ ਗੋਹਾ ਕੂੜਾ ਸਿੱਟਾਂ ਜਾ ਕੇ।
ਚੱਲ ਸੈੱਟ, ਮਾਂਜਾ ਮੈਂ ਮਾਰ ਦੂੰ। ਲੈ ਇਹਦੇ ਵੀ ਕੀ ਸਾਰੇ ਆ, ਬੱਠਲ ਚੱਕਣਾ ਇਹਨੂੰ ਵੀ ਔਖਾ ਲੱਗਦਾ, ਇਹਦੀ ਵੀ ਧੌਣ ਦੁਖਣ ਲੱਗ ਜਾਂਦੀ ਐ। ਚੱਲ ਕੱਪੜੇ ਜੇ ਤਾਂ ਪਾ ਤੇ ਸੁੱਕਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆਪਣੇ ਯਾਰਾਂ ਦੋਸਤਾਂ ਵਿੱਚ ਸ਼ੇਅਰ ਜਰੂਰ ਕਰਨੀ ਹੈ। ਜਿਹੜੇ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜਿਹੜੀ ਨਾਲ ਬੈਲ ਆ ਉਹਨੂੰ ਜਰੂਰ ਦਬਾ ਲਿਓ, ਤਾਂ ਹੀ ਸਾਡੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੂਗਾ। ਤੇ ਹੁਣ ਆਪਾਂ ਲੱਗੇ ਆ ਨਾਮ ਬੋਲਣ। ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਵੀਡੀਓ ਦੇ ਵਿੱਚ ਆਪਣੇ ਕਮੈਂਟ ਕਰਦੇ ਹੁੰਦੇ ਆ, ਉਹਨਾਂ ਦੇ ਨਾਮ ਬੋਲਾਂਗੇ। ਤੁਸੀਂ ਵੀ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਫਿਰ ਅਸੀਂ ਤੁਹਾਡੇ ਵੀਡੀਓ ਦੇ ਵਿੱਚ ਨਾਮ ਬੋਲਿਆ ਕਰਾਂਗੇ। ਪਹਿਲੇ ਨਾਮ ਪਹਿਲਾਂ ਆ ਰਿਹਾ ਪਰਮਜੀਤ ਕੌਰ ਗਿੱਲ, ਕੈਨੇਡਾ ਤੋਂ, ਹਮੀਦੀ ਪਿੰਡ ਤੋਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਤੁਸੀਂ ਹਮੇਸ਼ਾ ਹੀ ਸਪੋਰਟ ਕਰਦੇ ਹੋ। ਹਰਪ੍ਰੀਤ ਧਾਲੀਵਾਲ, ਮੋਹਨ ਸ਼ਰਮਾ, ਜਗਦੀਸ਼ ਕੌਰ ਮੱਟੂ, ਆਪਣੀ ਸੋਚ ਚੈਨਲ ਤੇ ਜਗਦੀਸ਼ ਕੌਰ, ਪ੍ਰਦੀਪ ਸਿੰਘ ਮਾਨ, Bantu Rampure ਵਾਲਾ, ਇਹ ਮੇਰਾ ਚੈਨਲ ਦਾ ਹੀ ਨਾਮ ਬੋਲਿਆ ਗਿਆ, ਦੂਸਰੇ ਵਾਲੇ ਦਾ, ਰਾਜਵੀਰ ਸੋਹੀ, ਹਰਪ੍ਰੀਤ ਜੋਸ਼ੀ, ਹੈਪੀ ਜੋਸ਼ੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਹਾਡੇ ਅੱਗੇ ਰਿਕੁਐਸਟ ਕਰਦੇ ਆ ਵੀ ਆਪਣੀ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਫਿਰ ਤੁਹਾਡੇ ਵੀ ਵੀਡੀਓ ਦੇ ਵਿੱਚ ਨਾਮ ਬੋਲਾਂਗੇ। ਧੰਨਵਾਦ ਜੀ।